ਮੈਂ ਕਵਿਤਾ ਤਾਂ ਕੋਈ ਨਹੀਂ ਲਿਖ ਪਾਇਆ ਕਿਉਂਕਿ ਬਿਜੀ ਰਿਹਾ ਆਪਣੀ ਕਿਤਾਬ ਦੀ ਪ੍ਰਿੰਟਿੰਗ ਦੇ ਵਿੱਚ। ਤੇ ਮੈਂ ਥੋੜ੍ਹਾ ਜਿਹਾ ਇਤਿਹਾਸ ਨਾ ਬਹੁਤ ਬਰੀਕ ਸ਼ਬਦ ਦੱਸਾਂਗਾ ਵੀ ਔਰੰਗਜ਼ੇਬ ਤਖਤ 'ਤੇ ਕਿਵੇਂ ਬੈਠਾ, ਉਹਤੋਂ ਬਾਅਦ ਕਿਆ ਕਹਾਣੀ ਚੱਲੀ, ਉਹ ਜ਼ਾਲਮ ਕਿਉਂ ਹੋਇਆ। ਪਹਿਲਾਂ ਉਹ ਇੰਨਾ ਜ਼ਾਲਮ ਨਹੀਂ ਸੀ ਕਿਉਂਕਿ ਉਹ ਸੁਲਤਾਨਪੁਰ ਲੋਧੀ 'ਚ ਪੜ੍ਹਿਆ ਹੋਇਆ ਸੀ, ਉਹਨੂੰ ਗੁਰਬਾਣੀ ਦਾ ਥੋੜ੍ਹਾ ਬਹੁਤਾ ਜ਼ਿਕਰ ਸੀ, ਉਹ ਸਮਝਦਾ ਸੀ ਗੁਰਬਾਣੀ ਨੂੰ। ਉਹ ਜ਼ਾਲਮ ਕਿਉਂ ਬਣਿਆ, ਉਹਦਾ ਇੱਕ ਵੱਡਾ ਕਾਰਨ ਸੀ। ਸਾਈਂ ਮੀਆਂ ਮੀਰ ਕੋਲ ਸ਼ਾਹਜਹਾਨ ਆਪਣੇ ਚਾਰੇ ਪੁੱਤਰਾਂ ਨੂੰ ਲੈ ਕੇ ਚਲੇ ਗਿਆ ਤੇ ਸਾਈਂ ਮੀਆਂ ਜੀ ਕੁਟੀਆ 'ਚ ਬੈਠੇ ਸੀ। ਉਹਨਾਂ ਨੇ ਇੱਕ ਤੱਪੜ ਸਿੱਟਤਾ ਫਟਿਆ ਪੁਰਾਣਾ ਬੱਚਿਆਂ ਅੱਗੇ ਵੀ ਬਹਿ ਜਾਓ ਇੱਥੇ। ਉਹ ਤਿੰਨੇ ਬੱਚੇ ਉਹਦੇ ਆ, ਤਾਰਾ ਜਮਾਰਾ, ਦੂਸਰਾ ਸ਼ਿਕੋ ਵਾਲਾ, ਦਾਰਾ ਸ਼ਿਕੋ ਵਾਲੇ, ਉਹ ਨੱਕ ਬੁੱਢ ਜੇ ਕਰਦੇ ਰਹੇ। ਜਿਹੜਾ ਔਰੰਗਜ਼ੇਬ ਸੀ ਉਹ ਝੱਟ ਤੱਪੜ 'ਤੇ ਬੈਠ ਗਿਆ। ਜਦੋਂ ਸ਼ਾਹਜਹਾਨ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਤੇ ਸਾਈਂ ਮੀਆਂ ਮੀਰ ਨੇ ਕਿਹਾ ਉਹਨੇ ਵੀ ਮੈਂ ਦਾਰਾ ਸ਼ਿਕੋਹ ਨੂੰ ਗੱਦੀ ਦੇਣਾ ਚਾਹੁੰਦਾ। ਤੇ ਸਾਈਂ ਮੀਆਂ ਮੀਰ ਨੇ ਕਿਹਾ, ਕਹਿੰਦਾ ਇਹ ਤੱਪੜ ਨਹੀਂ ਸੀ, ਇਹ ਤਖਤ ਹੈ, ਜਿਹੜਾ ਬੈਠ ਗਿਆ ਉਹ ਤਖਤ 'ਤੇ ਉਹੀ ਬੈਠੇਗਾ। ਔਰੰਗਜ਼ੇਬ ਦੀ ਤਖਤ 'ਤੇ ਬੈਠਣ ਦੀ ਸ਼ੁਰੂਆਤ ਉੱਥੋਂ ਹੋ ਗਈ ਸੀ। ਤੇ ਬਾਕੀ ਜ਼ਾਲਮ ਕਿਉਂ ਬਣਿਆ? ਇਹ ਇੰਨਾ ਜ਼ਾਲਮ ਨਹੀਂ ਸੀ। ਜਦੋਂ ਇਹ ਤਖਤ 'ਤੇ ਬੈਠਾ ਤਾਂ ਇਹਨੇ ਆਪਣੇ ਗੁਰੂਆਂ ਪੀਰਾਂ ਨੂੰ ਨਜ਼ਰਾਨੇ ਤੋਹਫੇ ਭੇਜੇ, ਬਹੁਤੇ ਸਾਰਿਆਂ ਨੇ ਕਬੂਲ ਕਰ ਲਏ। ਇੱਕ ਕਾਜੀ ਸੀ, ਉਹਨੇ ਦਾ ਤੋਹਫਾ ਕਬੂਲ ਨਹੀਂ ਕੀਤਾ। ਉਹ ਕਹਿੰਦਾ ਮੈਂ ਤੇਰਾ ਤੋਹਫਾ ਉਦੋਂ ਕਬੂਲ ਕਰੂੰਗਾ ਜਦੋਂ ਤੂੰ ਹਿੰਦੂਆਂ ਨੂੰ ਮੁਸਲਮਾਨ ਬਣਾਏਗਾ। ਇੱਥੋਂ ਕਹਾਣੀ ਸ਼ੁਰੂ ਹੋਈ, ਇਹ ਜ਼ਾਲਮ ਬਣ ਗਿਆ। ਤੇ ਇਹਨੇ ਸੋਚਿਆ ਔਰੰਗਜ਼ੇਬ ਨੇ ਵੀ ਹਿੰਦੁਸਤਾਨ ਵਿੱਚ ਜਿਹੜੇ ਕਸ਼ਮੀਰੀ ਪੰਡਤ ਹੈ ਨਾ, ਇਹ ਬਹੁਤ ਇੰਟੈਲੀਜੈਂਟ ਹੈ, ਪੜ੍ਹੇ ਲਿਖੇ ਬੰਦੇ ਹੈ, ਇੰਟੈਲੀਜੈਂਟ ਬਹੁਤ ਹੈ। ਜੇ ਮੈਂ ਇਹਨਾਂ ਨੂੰ ਦਬਾ ਲਿਆ, ਸਾਰੀ ਦੁਨੀਆ, ਸਾਰੇ ਹਿੰਦੁਸਤਾਨ ਨੂੰ ਦਬਾ ਲਾਂਗਾ। ਇੱਥੋਂ ਕਿਰਪਾ ਰਾਮ ਜੀ, ਗੁਰੂ ਤੇਗ ਬਹਾਦਰ ਜੀ ਦੀ ਕਹਾਣੀ ਸ਼ੁਰੂ ਹੋਈ ਹੈ। ਬਾਕੀ ਸਾਰੇ ਸਾਕੇ ਸੂਕੇ ਵਿੱਚ ਆ ਜਾਂਦੇ, ਤੇਗ ਬਹਾਦਰ ਦੀ ਸ਼ਹੀਦੀ ਵਿੱਚ ਆ ਜਾਂਦੀ ਹੈ। ਉਹ ਤੋਂ ਬਾਅਦ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਫਿਰ ਉਹਨਾਂ ਦੇ ਭਰਾਵਾਂ 'ਚ ਲੜਾਈ ਹੁੰਦੀ ਹੈ। ਬਹਾਦਰ ਸ਼ਾਹ ਜਦੋਂ ਗੱਦੀ ਲੜਾਈ ਹੋਈ ਉਹਨਾਂ ਦੀ, ਤਾਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਕੋਲੋਂ ਸਹਾਇਤਾ ਮੰਗੀ ਬਹਾਦਰ ਸ਼ਾਹ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਫੌਜ ਭੇਜੀ ਉੱਥੇ, ਤੇ ਜਿਹੜਾ ਤਾਰਾ ਆਜ਼ਮ ਸੀ ਉਹ ਜਦੋਂ ਮਾਰਿਆ ਗਿਆ ਨਾ ਤੀਰ ਦੇ ਨਾਲ, ਤਾਂ ਉਹਨਾਂ ਨੇ ਦੇਖਿਆ ਵੀ ਇਹ ਤੀਰ ਕਿਹਦਾ ਹੈ, ਤਾਂ ਉਹਨਾਂ ਨੇ ਕਿਹਾ ਵੀ ਇਹ ਜਿਹੜਾ ਤੀਰ ਹੈ ਗੁਰੂ ਗੋਬਿੰਦ ਸਿੰਘ ਦੀ ਫੌਜ ਦਾ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਉਹਨਾਂ ਨੂੰ ਆਗਰੇ ਬੁਲਾਇਆ ਬਹਾਦਰ ਸ਼ਾਹ ਨੇ, ਉੱਥੇ ਇਹਨਾਂ ਨੂੰ ਸਨਮਾਨ ਕੀਤਾ। ਤੇ ਜਿਹੜੇ ਕਾਜ਼ੀ ਸੀ ਉਹ ਬੜੇ ਨਾਰਾਜ਼ ਹੋ ਰਹੇ ਸੀ ਵੀ ਇੱਕ ਉਹਨਾਂ ਨੂੰ ਗੁਰੂ ਸਾਹਿਬ ਨੂੰ ਵੀ ਸਾਡੀ ਤਾਂ ਵੈਲਿਊ ਘੱਟ ਜਾਣੀ ਹੈ ਤੇ ਇਹਨੂੰ ਸਨਮਾਨ ਕਰ ਰਹੇ ਹੈ। ਤੇ ਕਾਜ਼ੀਆਂ ਨੇ ਕਿਹਾ ਬਹਾਦਰ ਸ਼ਾਹ ਨੂੰ, ਕਹਿੰਦੇ ਬਾਦਸ਼ਾਹ ਜੀ ਕਹਿੰਦਾ ਸਵਾਲ ਪੁੱਛਣਾ ਗੁਰੂ ਗੋਬਿੰਦ ਸਿੰਘ ਨੂੰ। ਕਹਿੰਦੇ ਪੁੱਛੋ।
ਕਹਿੰਦੇ ਤੁਹਾਡਾ ਧਰਮ ਚੰਗਾ ਕਿ ਸਾਡਾ ਧਰਮ ਚੰਗਾ? ਉਹਨਾਂ ਨੇ ਇਹ ਸੋਚ ਸੀ ਵੀ ਜੇ ਕਿਹਾ ਵੀ ਤੁਹਾਡਾ ਧਰਮ ਚੰਗਾ ਤਾਂ ਅਸੀਂ ਕਹੋਗੇ ਸਾਡੇ ਧਰਮ ਵਿੱਚ ਆ ਜਾ, ਜੇ ਕਹੋਗੇ ਵੀ ਸਾਡਾ ਧਰਮ ਚੰਗਾ, ਗੁਰੂ ਗੋਬਿੰਦ ਸਿੰਘ ਸਾਡਾ ਧਰਮ ਚੰਗਾ, ਤਾਂ ਬਾਦਸ਼ਾਹ ਨਾਰਾਜ਼ ਹੋ ਜਾਊਗਾ ਵੀ ਤੂੰ ਸਾਡੇ ਧਰਮ ਦੀ ਬੇਇੱਜ਼ਤੀ ਕਰਦਾ। ਤੇ ਗੁਰੂ ਗੋਬਿੰਦ ਸਿੰਘ ਦਾ ਜਵਾਬ ਸੀ, ਤੁਮਾਰਾ ਤੁਮਕੋ ਖੂਬ, ਹਮਾਰਾ ਹਮਕੋ ਖੂਬ। ਤੁਹਾਡਾ ਧਰਮ ਤੁਹਾਨੂੰ ਖੂਬ ਹੈ ਤੇ ਇਹ ਸਾਨੂੰ ਖੂਬ ਹੈ। ਤੇ ਇਸ ਕਰਕੇ ਇਹ ਤਾਂ ਹੋ ਗਈ ਇੱਥੇ ਤੱਕ ਦੀ ਕਹਾਣੀ। ਤੇ ਉਸ ਤੋਂ ਬਾਅਦ ਜਦੋਂ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਬਹਾਦਰ ਸ਼ਾਹ ਨੂੰ ਇਹ ਕਿਹਾ ਸੀ ਵੀ ਜਿਨ੍ਹਾਂ ਨੇ ਵੀ ਮੇਰੇ ਬੱਚਿਆਂ ਦੀ ਸ਼ਹੀਦੀ 'ਚ ਹੱਥ ਪਾਇਆ, ਤੂੰ ਮੇਰੇ ਹਵਾਲੇ ਕਰ ਦੇ ਉਹਨਾਂ ਨੂੰ। ਉਸ ਟਾਈਮ ਇਹਨਾਂ ਦਾ ਕੋਈ ਫੈਸਲਾ ਨਹੀਂ ਹੋ ਚੱਲਿਆ। ਕਹਿੰਦੇ ਵੀ ਚਲੋ ਦੱਖਣ ਵੱਲ ਨੂੰ ਚੱਲਦੇ ਹਾਂ, ਰਸਤੇ ਵਿੱਚ ਕੁਝ ਫੈਸਲਾ ਕਰ ਲਾਂਗੇ। ਰਸਤੇ 'ਚ ਵੀ ਫੈਸਲਾ ਨਹੀਂ ਹੋਇਆ। ਆਪਣੇ ਬਹਾਦਰ ਸ਼ਾਹ ਉੱਧਰ ਚਲੇ ਗਿਆ ਹੋਰ ਪਾਸੇ ਤੇ ਗੁਰੂ ਗੋਬਿੰਦ ਸਿੰਘ ਆਪਣੇ ਆਪਣੇ ਉੱਥੇ ਚਲੇ ਗਏ। ਤੇ ਇਸ ਕਰਕੇ ਇੱਥੋਂ ਕਹਾਣੀ ਇਹ ਸ਼ੁਰੂ ਹੁੰਦੀ ਹੈ, ਜ਼ਾਲਮ ਕਿਵੇਂ ਬਣਿਆ, ਤਖਤ 'ਤੇ ਕਿਵੇਂ ਬੈਠਾ। ਤੇ ਅੱਗੇ ਜਿਹੜੀ ਕਹਾਣੀ ਆਉਂਦੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਤੋਂ ਬਾਅਦ ਜਦੋਂ ਸੁਨੇਹਾ ਪੁੱਜਿਆ, ਗੁਰੂ ਗੋਬਿੰਦ ਸਿੰਘ ਨੇ ਦੀਨ ਕਿਹੜਾ ਨਾਂ ਭੁੱਲ ਗਿਆ ਉਹਦਾ, ਉਹਨੂੰ ਭੇਜਿਆ ਵੀ ਬੱਚਿਆਂ ਦਾ ਪਤਾ ਕਰਕੇ ਆ। ਤੇ ਉਹਨੇ ਜਾ ਕੇ ਦੱਸਿਆ, ਹਾਂ, ਨੂਰਾ ਮਾਹੀ।
ਨੂਰਾ ਮਾਹੀ।
ਤੇ ਗੁਰੂ ਗੋਬਿੰਦ ਸਿੰਘ ਨੂੰ ਜਾ ਕੇ ਦੱਸਿਆ ਵੀ ਤੁਹਾਡੇ ਬੱਚੇ ਤਾਂ ਸਾਰੇ ਹੀ ਦੋਨੋਂ ਨੀਆਂ 'ਚ ਸਾਰੀ ਕਹਾਣੀ ਦੱਸੀ। ਤਾਂ ਗੁਰੂ ਗੋਬਿੰਦ ਸਿੰਘ ਦੇ ਹੱਥ ਵਿੱਚ ਇੱਕ ਤੀਰ ਸੀ, ਉਹਨੇ ਤੀਰ ਦੇ ਨਾਲ ਕਾਈ ਦਾ ਬੂਟਾ ਪੱਟਤਾ। ਕਹਿੰਦਾ ਵੀ ਇਹ ਜਿਹੜੀ ਮੁਗਲ ਰਾਜ ਦੀ ਜੜ ਹੈ ਨਾ, ਇਹ ਮੇਰੇ ਕੋਲ ਇਹ ਪੱਟਤੀ, ਇਹ ਤਾਂ ਖਤਮ ਹੋ ਗਿਆ।
ਹਾਂ।
ਤੇ ਇਸ ਕਰਕੇ ਅਸੀਂ ਦੇਖੋ ਬੜੇ ਮੇਲੇ ਮਨਾਏ, ਬੜੇ ਕੀਰਤਨ ਲਾਏ, ਲੰਗਰ ਲਾਏ, ਬਹੁਤ ਗਏ। ਸਰਕਾਰ ਕਹਿੰਦੀ ਮੈਂ ਕੀਰਤਨ ਕਰਾਉਣੇ ਆ, ਸ਼੍ਰੋਮਣੀ ਕਮੇਟੀ ਕਹਿੰਦੀ ਅਸੀਂ ਕਰਾਉਣੇ, ਸਾਡੇ ਦਖਲ ਨਾ ਦੇ। ਪਰ ਇਹ ਇੱਕ ਗੱਲ ਹੈ, ਅਸੀਂ ਖੜ੍ਹੇ ਕਿੱਥੇ ਅੱਜ ਕੱਲ੍ਹ? ਅਸੀਂ ਬਹੁਤ ਕੀਰਤਨ ਸੁਣ ਲਏ, ਬਹੁਤ ਕਥਾਵਾਂ ਸੁਣੀਆਂ, ਬਹੁਤ ਲੰਗਰ ਖਾ ਲਏ, ਪਰ ਅਸੀਂ ਖੜ੍ਹੇ ਕਿੱਥੇ? ਬਾਹਰੋਂ ਕੁਛ ਕੀ ਹੈ ਤੇ ਅੰਦਰੋਂ ਕੁਛ ਕੀ ਹੈ। ਅਸੀਂ ਇਹ ਆਪਣੇ ਆਪ ਨੂੰ ਅਸੈਸਮੈਂਟ ਕਰਨੀ ਹੈ। ਇਹ ਨਹੀਂ ਵੀ ਅਸੀਂ ਇੱਕ ਦਿਨ ਅੱਜ ਇੱਥੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਬਾਰੇ ਚਾਰ ਸ਼ਬਦ ਬੋਲ ਕੇ ਚਲੇ ਗਏ। ਜਿਹੜਾ ਸਾਡਾ ਸਾਰਾ ਜੀਵਨ ਹੈ ਨਾ, ਉਹ ਦਿਨ ਰਾਤ ਇਹਨਾਂ ਦੀ ਜਿਹੜੀ ਸਿੱਖਿਆਵਾਂ ਹੈ ਉਹ 'ਤੇ ਸਾਨੂੰ ਚੱਲਣਾ ਚਾਹੀਦਾ।
ਬਿਲਕੁਲ।
ਇਹ ਨਹੀਂ ਵੀ ਅਸੀਂ ਅੱਜ ਇੱਥੇ ਚਲੇ ਗਏ, ਬਾਅਦ 'ਚ ਭੁੱਲ ਗਏ, ਰਸਤੇ 'ਚ ਸਾਨੂੰ ਕੋਈ ਇੱਦਾਂ ਦਾ ਬੰਦਾ ਮਿਲ ਗਿਆ, ਉਹਦੇ ਨਾਲ ਤੁਸੀਂ ਜ਼ਿਆਦਾ ਉਹਦੀ ਬੇਇੱਜ਼ਤੀ ਕਰਤੀ, ਇਹ ਚੀਜ਼ ਨਹੀਂ ਹੈ। ਅਸੀਂ ਇਹ ਸਟੈਂਡ ਲੈਣਾ। ਤੇ ਗੁਰੂ ਅਰਜਨ ਦੇਵ ਜੀ ਦੇ ਟਾਈਮ ਦੀ ਇੱਕ ਸਾਖੀ ਆਉਂਦੀ ਹੈ। ਗੁਰੂ ਅਰਜਨ ਦੇਵ ਜੀ ਜਦੋਂ ਦਰਬਾਰ ਸਾਹਿਬ ਬਣ ਰਿਹਾ ਸੀ ਇੱਕ ਬਜ਼ੁਰਗ ਆਪਣੇ ਪਿੰਡ ਤੋਂ ਰਾਸ਼ਨ ਲੈ ਕੇ ਆਇਆ। ਰਾਸ਼ਨ ਉਹਦੇ ਕੋਲ ਜ਼ਿਆਦਾ ਸੀ। ਉਹ ਪਰਕਰਮਾ ਦੇ ਜਾ ਕੇ ਨਾ ਬੈਠ ਗਿਆ, ਆਪਣੀਆਂ ਲੱਤਾਂ ਨੂੰ ਲੱਗ ਗਿਆ ਘੁੱਟਣ, ਥੱਕ ਗਿਆ, ਬੈਠ ਗਿਆ ਉੱਥੇ। ਉੱਤੋਂ ਗੁਰੂ ਅਰਜਨ ਦੇਵ ਜੀ ਨਿਕਲੇ। ਉਹਨਾਂ ਗੁਰੂ ਅਰਜਨ ਦੇਵ ਜੀ ਨੂੰ ਪਹਿਲਾਂ ਕਦੇ ਦੇਖਿਆ ਨਹੀਂ ਸੀ, ਨਾ ਹੀ ਸੁਣਿਆ ਸੀ ਉਹਨਾਂ ਦਾ। ਉਹ ਬਾਬਾ ਉੱਥੇ ਆਪਣੀਆਂ ਲੱਤਾਂ ਲੱਗ ਗਿਆ ਘੁੱਟਣ, ਥੱਕ ਗਿਆ। ਤੇ ਗੁਰੂ ਅਰਜਨ ਦੇਵ ਜੀ ਕਹਿੰਦੇ, ਬਾਬਾ ਕਿਆ ਹੋ ਗਿਆ? ਉਹ ਕਹਿੰਦਾ ਵੀ ਮੈਂ ਘਰ ਤੋਂ ਲੰਗਰ ਲੈ ਕੇ ਆਇਆ ਸੀ ਤੇ ਮੈਂ ਥੱਕ ਗਿਆ, ਮੇਰੇ ਕੋਲ ਚੱਕਿਆ ਨਹੀਂ ਜਾਣਾ, ਵੀ ਤੂੰ ਐਂ ਕਰ, ਇਹਨੂੰ ਮੇਰੇ ਜਿਹੜਾ ਰਾਸ਼ਨ ਲਿਆਂਦਾ ਮੈਂ, ਇਹਨੂੰ ਲੰਗਰ ਹਾਲ 'ਚ ਪਹੁੰਚਾ ਦੇ। ਕਹਿੰਦਾ ਪਹੁੰਚਾ ਦਿੰਦਾ। ਬਾਬੇ ਨੂੰ ਪਤਾ ਨਹੀਂ ਸੀ ਵੀ ਗੁਰੂ ਅਰਜਨ ਦੇਵ ਹੈ। ਕਹਿੰਦਾ ਇਹ ਦੱਸ ਪਹਿਲਾਂ ਤੂੰ ਦਿਹਾੜੀ ਕਿਆ ਲਏਗਾ? ਫਿਰ ਥੋੜੇ ਵਾਰ ਤੁਸੀਂ ਲੋਕ ਨਾ ਦਿਹਾੜੀਦਾਰ ਝਗੜਾ ਕਰ ਜਾਂਦੇ ਹੋ, ਪੈਸੇ ਘੱਟ ਦਿੱਤੇ, ਤੂੰ ਮੈਨੂੰ ਪੈਸੇ ਦੱਸ ਕਿੰਨੇ ਲਏਗਾ? ਗੁਰੂ ਅਰਜਨ ਦੇਵ ਜੀ ਕਹਿੰਦੇ, ਬਾਬਾ ਕੋਈ ਗੱਲ ਨਹੀਂ, ਜਿੰਨੇ ਦੇਣੇ ਹੋਏ ਦੇ ਦੀ। ਉਹਨੇ ਚੱਕਿਆ ਰਾਸ਼ਨ, ਲੰਗਰ ਹਾਲ 'ਚ ਪਹੁੰਚਾਤਾ। ਬਾਬਾ ਵੀ ਥੱਕਿਆ ਹੋਇਆ ਸੀ ਉੱਥੇ, ਉਹ ਵੀ ਸੌਂ ਗਿਆ। ਗੁਰੂ ਅਰਜਨ ਦੇਵ ਜੀ ਸਵੇਰੇ ਕੀਰਤਨ ਕਰਨ ਚਲੇ ਗਏ। ਜਦੋਂ ਕੀਰਤਨ ਕਰਕੇ ਬਾਬਾ ਵੀ ਗਿਆ ਨਾ ਉੱਥੇ ਕੀਰਤਨ ਸੁਣਨ, ਉਹਨੇ ਕਿਹਾ ਵੀ ਜਿਹੜਾ ਬੰਦਾ ਕੀਰਤਨ ਕਰਦਾ, ਇਹ ਬੰਦਾ ਤਾਂ ਉਹੀ ਹੈ ਜਿਹੜਾ ਮੇਰਾ ਰਾਸ਼ਨ ਲੈ ਗਿਆ ਸੀ ਚੱਕ ਕੇ। ਜਦੋਂ ਕੀਰਤਨ ਕਰਕੇ ਬਾਹਰ ਆਏ ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜੀ ਨੂੰ ਬਾਂਹ ਤੇ ਫੜ ਲਿਆ ਬਾਬੇ ਨੇ। ਕਹਿੰਦਾ ਗੱਲ ਸੁਣ, ਤੇਰੇ ਵਰਗਾ ਇੱਥੇ ਕੋਈ, ਤੇਰੇ ਮੁਹਾਂਦਰੇ ਵਾਲਾ ਬੰਦਾ ਇੱਥੇ ਕੋਈ ਹੋਰ ਵੀ ਹੈ? ਕਹਿੰਦਾ ਬਾਬਾ ਨਹੀਂ, ਤੂੰ ਗੱਲ ਦੱਸ। ਫਿਰ ਉਹਨੂੰ ਬਾਬੇ ਨੇ ਸਾਰੀ ਕਹਾਣੀ ਦੱਸੀ। ਜਦੋਂ ਬਾਬੇ ਨੂੰ ਪਤਾ ਲੱਗਿਆ ਵੀ ਗੁਰੂ ਅਰਜਨ ਦੇਵ ਹੈ, ਤਾਂ ਬਾਬਾ ਰੋਣ ਲੱਗ ਗਿਆ ਵੀ ਮੈਂ ਗੁਰੂ ਕੋਲੋਂ ਬਹੁਤ ਚੁਕਾ ਲਿਆ। ਤੇ ਗੁਰੂ ਅਰਜਨ ਦੇਵ ਜੀ ਨੇ ਇੱਕ ਗੱਲ ਕਹੀ ਸੀ ਜਿਹੜੀ ਸਾਡੇ ਤੇ ਲਾਗੂ ਹੁੰਦੀ ਹੈ ਸਾਨੂੰ ਨਾ, ਮੈਂ ਤਾਂ ਕਹਾਣੀ ਦੱਸੀ ਹੈ ਵੀ ਅਸੀਂ ਉਹ ਚੀਜ਼ ਨੂੰ ਲਾਗੂ ਕਰੀਏ, ਅਸੀਂ ਕਹੀਏ ਕੁਛ, ਕਰੀਏ ਕੁਛ। ਗੁਰੂ ਅਰਜਨ ਦੇਵ ਜੀ ਨੇ ਉਹਨੂੰ ਬਾਬੇ ਨੂੰ ਇੱਕ ਗੱਲ ਕਹੀ ਸੀ, ਬਾਬਾ ਜੇ ਮੈਂ ਆਪਣੇ ਸਿੱਖਾਂ ਨੂੰ, ਜੇ ਮੈਂ ਆਪਣੇ ਹੱਥੀਂ ਕੰਮ ਨਹੀਂ ਕਰੂੰਗਾ ਤਾਂ ਆਪਣੇ ਸਿੱਖਾਂ ਨੂੰ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਆਪਣੇ ਹੱਥੀਂ ਕੰਮ ਕਰੋ। ਇਹ ਸੀ ਉਹਨਾਂ ਦਾ ਜੀਵਨ, ਠੀਕ ਹੈ ਜੀ। ਅੱਜ ਕੱਲ੍ਹ ਇੱਕ ਮੈਂ ਗੀਤ ਤਾਂ ਕਿਸੇ ਦਾ ਹੋਰ ਲਿਖਿਆ ਵਾ, ਦੋ ਕੁ ਲਾਈਨਾਂ ਮੈਂ ਗਾ ਦਿੰਦਾ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ, ਸੀਨੇ ਨਾਲ ਤੇਗ ਲਾ ਲਈ, ਜਦੋਂ ਯਾਦ ਪੁੱਤਰਾਂ ਦੀ ਆਈ, ਚੰਨ ਮਾਤਾ ਗੁਜਰੀ ਦਾ।
ਅਜੀਤ ਤੇ ਜੁਝਾਰ ਵੱਡੇ ਨੇ, ਜੋਰਾਵਰ ਤੇ ਫਤਿਹ ਸਿੰਘ ਛੋਟੇ। ਅਜੀਤ ਤੇ ਜੁਝਾਰ ਵੱਡੇ ਨੇ, ਜੋਰਾਵਰ ਤੇ ਫਤਿਹ ਸਿੰਘ ਛੋਟੇ। ਤਾਰਿਆਂ ਨੇ ਰੋ ਕੇ ਪੁੱਛਿਆ, ਕਿੱਥੇ ਗਏ ਨੇ ਜਿਗਰ ਦੇ ਟੋਟੇ। ਤਾਰਿਆਂ ਨੇ ਰੋ ਕੇ ਪੁੱਛਿਆ, ਕਿੱਥੇ ਗਏ ਨੇ ਜਿਗਰ ਦੇ ਟੋਟੇ। ਦੋ ਚਮਕੌਰ ਵਿੱਚ ਤੇ ਦੋ ਨੇ ਕੰਧਾਂ 'ਚ ਸ਼ਹੀਦੀ ਪਾਈ। ਚੰਨ ਮਾਤਾ ਗੁਜਰੀ ਦਾ ਉਹਨੇ ਛੰਭ ਦਿਆਂ ਕੰਡਿਆਂ ਨੇ ਉਹਦੇ ਪੱਬਾਂ ਤੇ ਬੂਟੀਆਂ ਪਾਈਆਂ। ਅੱਡੀਆਂ ਗੁਲਾਬ ਰੰਗੀਆਂ, ਅੱਡੀਆਂ ਗੁਲਾਬ ਰੰਗੀਆਂ, ਸੋਜ ਪੈ ਕੇ ਫਟਣ ਨੂੰ ਆਈਆਂ। ਸੀਨੇ ਨਾਲ ਤੇਗ ਲਾ ਲਈ, ਜਦੋਂ ਯਾਦ ਪੁੱਤਰਾਂ ਦੀ ਆਈ। ਚੰਨ ਮਾਤਾ ਗੁਜਰੀ ਦਾ ਹੱਥਾਂ ਕੰਡਿਆਂ ਦੀ ਸੇਜ ਵਿਛਾਈ। ਭਾਈ ਜਸਵੀਰ ਸਿੰਘ ਖਾਲਸਾ ਖੰਨੇ ਵਾਲੇ, ਪੰਥ ਰਤਨ ਹੈ। ਇੱਕ ਮਿੰਟ, ਉਹ ਇਹਦੇ ਨਾਲ ਹੀ ਹੈ।
ਰਚਨਾ ਸੁਣਾ ਦਿਓ ਬਸ, ਠੀਕ ਹੈ।
ਉਹ ਕਹਿੰਦੇ ਜੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ। ਇਹ ਸਾਡੇ 'ਚ ਫਰਕ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਨਹੀਂ ਮੰਨਣਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਣਾ, ਗੁਰੂ ਗ੍ਰੰਥ ਸਾਹਿਬ ਦੀ ਵੀ ਮੰਨਣਾ।
ਦੀ ਵੀ ਮੰਨਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਾਂ ਸੁਰਿੰਦਰ ਕੌਰ ਬਾੜਾ ਜੀ, ਜੋ ਫਤਿਹਗੜ੍ਹ ਸਾਹਿਬ ਤੋਂ ਸਪੈਸ਼ਲ ਚੱਲ ਕੇ ਆਉਂਦੇ ਆ ਉਸ ਧਰਤੀ ਤੋਂ। ਪ੍ਰਣਾਮ, ਇਹਨਾਂ ਨੂੰ ਵੀ ਪ੍ਰਣਾਮ, ਉੱਥੋਂ ਚੱਲ ਕੇ ਆਏ।
ਪਹਿਲਾਂ ਤਾਂ ਮੇਰੇ ਵੱਲੋਂ ਬਹੁਤ ਹੀ ਅਦਬ ਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਅਦਬੀ ਸ਼ਖਸੀਅਤਾਂ ਪ੍ਰਧਾਨਗੀ ਮੰਡਲ 'ਚ ਔਰ ਮੇਰੇ ਸਾਹਮਣੇ ਬੈਠੇ ਹਾਜ਼ਰੀਨ ਦੋਸਤੋ, ਮੈਂ ਸਰਹੰਦ ਦੀ ਅਨਮੋਲ ਧਰਤੀ ਤੇ ਮੇਰਾ ਪਾਲਣ ਪੋਸ਼ਣ ਹੋਇਆ ਆ। ਮੈਂ ਉਸ ਧਰਤੀ ਦੇ ਕਣ ਕਣ ਨੂੰ ਮੇਰਾ ਰੋਮ ਰੋਮ ਸਜਦਾ ਕਰਦਾ ਆ। ਪਰ ਕਈ ਵਾਰ ਜਦੋਂ ਮੈਂ ਪੰਜਵੀਂ ਤੱਕ ਉੱਥੇ ਹੀ ਪੜ੍ਹੀ ਹਾਂ ਫਤਿਹਗੜ੍ਹ ਸਾਹਿਬ, ਉਦੋਂ ਮਾਤਾ ਗੁਜਰੀ ਕਾਲਜ ਨਹੀਂ ਸੀ ਹੁੰਦਾ। ਸਿਮਰਨਜੀਤ ਜਿਹੜਾ ਮਾਨ ਆ, ਉਹਦੀ ਭੂਆ ਜੀ ਸੀ ਗੁਰਬਚਨ ਕੌਰ, ਉਹਨਾਂ ਨੇ ਸ਼ਾਦੀ ਨਹੀਂ ਸੀ ਕਰੀ, ਪ੍ਰਾਪਰਟੀ ਬਹੁਤ ਸੀ ਉਹਨਾਂ ਦੇ ਕੋਲੇ, ਅੱਖਾਂ ਤੋਂ ਦਿਖਦਾ ਨਹੀਂ ਸੀ ਉਹਨਾਂ ਨੂੰ। ਉਹਨਾਂ ਨੇ ਫਿਰ ਮਾਤਾ ਗੁਜਰੀ ਕਾਲਜ ਬਣਵਾਇਆ ਸੀ ਤੇ ਮੈਂ ਪੰਜਵੀਂ ਤੱਕ ਉੱਥੇ ਪੜ੍ਹੀ ਹਾਂ। ਮੈਂ ਆਪਣੀ ਅੱਖਾਂ ਦੇ ਨਾਲ ਠੰਡੇ ਬੁਰਜ ਤੇ ਉਹ ਦੇਖਿਆ ਗਾ, ਪਿੱਪਲ ਤੇ ਨਿੰਮ ਸੀ ਤੇ ਉਹ ਜਿੱਥੋਂ ਦੀ ਮੋਤੀ ਲਾਲ ਮਹਿਰਾ ਉਹ ਚੜ੍ਹ ਕੇ ਦੁੱਧ ਦਾ ਗਲਾਸ ਫੜਾਇਆ ਕਰਦੇ ਸੀਗੇ। ਉਹ ਸ਼੍ਰੋਮਣੀ ਕਮੇਟੀ ਨੇ ਬਹੁਤ ਹੀ ਗਲਤ ਕੀਤਾ ਤੇ ਉਹ ਜਿਹੜਾ ਸਹੀ ਚੀਜ਼ ਸੀ ਉਹਨੂੰ ਖਤਮ ਕਰਕੇ ਉੱਥੇ ਠੰਡਾ ਬੁਰਜ ਪੱਥਰ ਲਾ ਦਿੱਤੇ। ਤੇ ਜਿੱਥੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਮੈਂ ਆਪਣੀ ਅੱਖਾਂ ਦੇ ਨਾਲ ਉੱਥੇ ਕੱਚਾ ਜਗ੍ਹਾ ਦੇਖੀ ਆ ਬਿਲਕੁਲ ਉੱਥੇ। ਤੇ ਮੈਂ ਜਦੋਂ ਅਸੀਂ ਅੱਧੀ ਛੁੱਟੀ ਹੋਣੀ ਤੇ ਚਲੇ ਜਾਣਾ, ਤੇ ਉਦੋਂ ਮੈਂ ਆਪਣੀ ਅੱਖਾਂ ਨਾਲ ਦੇਖਿਆ ਉੱਥੇ ਵੀ ਪੱਥਰ ਲੱਗਿਆ ਹੋਇਆ ਹੈਗਾ। ਉਹ ਬਹੁਤ ਵੱਡੀ ਇੱਕ ਇਮਲੀ ਹੁੰਦੀ ਸੀ ਜਿਹਦੇ ਤੇ ਅਸੀਂ ਅੱਧੀ ਛੁੱਟੀ ਨੂੰ ਜਾਣਾ ਤੇ ਚੜ੍ਹ ਜਾਣਾ ਉੱਤੇ। ਉਹ ਜਗ੍ਹਾ ਅਸੀਂ ਅੱਖਾਂ ਨਾਲ ਦੇਖੀ, ਉਹ ਅੱਖਾਂ ਦੇ ਮੂਹਰੇ ਸੀਨ ਆ ਜਾਂਦਾ ਗਾ। ਪਰ ਇੱਕ ਗੱਲ ਭਾਗੋ ਮਾਜਰਾ ਛੋਟਾ ਵੀਰ ਬਹੁਤ ਹੀ ਇੱਕ ਵਧੀਆ ਗੱਲ ਕਰਕੇ ਗਿਆ ਮਾਨਵਤਾ ਦੀ। ਮੈਂ ਉਹਦੇ ਨਾਲ 1% ਨਹੀਂ, 2% ਨਹੀਂ, ਮੈਂ ਤਾਂ ਹਜ਼ਾਰਾਂ ਹਜ਼ਾਰਾਂ ਪਰਸੈਂਟ ਉਹਦੇ ਨਾਲ ਸਹਿਮਤ ਹਾਂ, ਕਿਉਂਕਿ ਅਸੀਂ ਇੱਕ ਸਾਹਿਤਕਾਰ ਹੁੰਦੇ ਹੋਏ ਬਹੁਤ ਲੋਕਾਂ ਨਾਲ ਵਿਚਰਨ ਦਾ ਸਾਨੂੰ ਮੌਕਾ ਮਿਲਦਾ ਗਾ। ਤੇ ਇਹ ਜਿਹੜੇ ਜਾਤ ਪਾਤ ਮਜ਼ਹਬ ਧਰਮਾਂ ਦੇ ਨਾਂ ਤੇ ਲੜਾਈਆਂ ਨੇ, ਉਹ ਇਸ ਕਰਕੇ ਕਿ ਸਾਡੇ ਦਿਲ ਵਿੱਚ ਪਾਕ ਪਵਿੱਤਰ ਰੂਹ ਨਹੀਂ, ਉਹ ਨਫ਼ਰਤ ਭਰੀ ਹੋਈ ਹੈਗੀ, ਕਦੇ ਕਿਸੇ ਪ੍ਰਤੀ ਕਦੇ ਕਿਸੇ ਪ੍ਰਤੀ, ਉਹ ਜੱਗ ਜ਼ਾਹਰ ਹੋ ਜਾਂਦੀ ਹੈਗੀ। ਲੇਕਿਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹਦੇ 15 ਭਗਤਾਂ ਦੀ ਬਾਣੀ ਆ, 6 ਗੁਰੂਆਂ ਦੀ ਬਾਣੀ ਆ, 11 ਭੱਟਾਂ ਦੀ ਬਾਣੀ, 1430 ਪੰਨਾ ਗਾ। ਸੰਤਾਂ ਮਹਾਪੁਰਸ਼ ਜਿਹੜੇ ਪੈਗੰਬਰ ਆਉਂਦੇ ਨੇ, ਸਾਂਝੀ ਵਾਲਤਾ ਦਾ ਉਹ ਹੋਇਆ ਕਰਦੇ ਨੇ, ਉਹ ਕਿਸੇ ਇੱਕ ਦੀ ਗੱਲ ਨਹੀਂ ਕਰਦੇ।
ਮਾਈਕ ਚੱਕਾ ਉੱਪਰ ਉੱਪਰ ਚੁਕਾਓ ਮਾਈਕ ਥੋੜ੍ਹਾ ਜਿਹਾ। ਮਾਈਕ ਨੂੰ ਬੀਬੀ ਹੱਥ ਨਾਲ ਲਾਓ, ਇਹ ਨਾ ਫਿਰ ਆਵਾਜ਼
ਆਦਤ ਪਈ ਹੋਈ ਆ। ਇੱਕ ਵਾਰ ਪਿਛਲੇ ਸਾਲ, ਇੱਕ ਤੋਂ ਕਈ ਕੁ ਸਾਲਾਂ ਦੀ ਗੱਲ ਆ ਕਿ ਮੈਨੂੰ ਇੱਕ ਲੇਖ ਪੜ੍ਹਨ ਦਾ ਮੌਕਾ ਮਿਲਿਆ।
ਠੀਕ ਹੈ।
ਜਦੋਂ ਮੈਂ ਲੇਖ ਪੜ੍ਹਿਆ ਤੇ ਲੇਖ ਬੜਾ ਹੀ ਖੂਬਸੂਰਤ ਸੀ ਲੇਖ। ਜਦੋਂ ਮੈਂ ਨੀਚੇ ਉਸ ਲਿਖਣ ਵਾਲੇ ਲੇਖਕ ਨੇ ਲਿਖਿਆ, ਕਹਿੰਦੇ ਸਾਡੇ ਸਿੱਖਾਂ ਦੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ। ਮੈਨੂੰ ਬੜੀ ਤਕਲੀਫ ਹੋਈ ਵੀ ਤੇਰੇ ਘਰ ਤੋਂ ਸਿੱਖਾਂ ਦੇ ਗੁਰੂ ਹੋ ਗਏ ਉਹ। ਉਹ ਤਾਂ ਮਹਿਤਾ ਰਾਏ ਸੀਗੇ, ਬੇਦੀ ਸੀਗੇ, ਉਹ ਤਾਂ ਸਿੱਖ ਹੈ ਹੀ ਨਹੀਂ ਸੀ, ਵੀ ਸਿੱਖਾਂ ਦੇ ਗੁਰੂ ਕਿੱਥੋਂ ਹੋ ਗਏ ਉਹ। ਮੈਂ ਉਹਨੂੰ 11 ਵਜੇ ਫੋਨ ਲਾ ਲਿਆ, ਰਾਤ ਨੂੰ 11 ਵਜੇ ਫੋਨ ਲਾਇਆ। ਮੈਂ ਕਿਹਾ ਇੱਕ ਗੁਸਤਾਖੀ ਕਰਨ ਲੱਗੀ ਹਾਂ ਭਾਈ ਸਾਹਿਬ ਜੀ, ਸਰਹੰਦ ਦੀ ਧਰਤੀ ਤੇ ਰਹਿਣੀ ਹੈਗੀ, ਮੈਨੂੰ ਇਹਨੂੰ ਬੜੇ ਬਾ ਅਦਬ ਦੇ ਨਾਲ ਸਮਝਾਇਓ ਕਿ ਸਿੱਖਾਂ ਦੇ ਗੁਰੂ ਕਦੋਂ ਸੀ? ਗੁਰੂ ਨਾਨਕ ਪਾਤਸ਼ਾਹ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਸਿੰਘ ਬਣਾਇਆ, ਅੰਮ੍ਰਿਤ ਛਕਾਇਆ, ਤਾਂ ਉਦੋਂ ਤੋਂ ਪੀੜ੍ਹੀ ਚੱਲੀ ਆ ਰਹੀ ਆ, ਗੁਰੂ ਨਾਨਕ ਪਾਤਸ਼ਾਹ ਤੋਂ ਪੀੜ੍ਹੀ ਚੱਲੀ ਆ ਰਹੀ ਹੈਗੀ। ਤੇ ਉਹ ਸਾਡੀ ਇੱਕ ਪੈਗੰਬਰਾਂ ਦੀ ਲੜੀ ਆ ਗਈ, ਤੇ ਜਿਨ੍ਹਾਂ ਨੇ ਬਹੁਤ ਕੁਝ ਝੱਲਿਆ, ਮਾਨਵਤਾ ਲਈ ਝੱਲਿਆ, ਕਿਸੇ ਇੱਕ ਕੌਮ ਲਈ ਨਹੀਂ ਝੱਲਿਆ। ਤਾਂ ਮੈਂ ਇੱਕ ਸ਼ੇਰ ਦੇ ਵਿੱਚ ਵੀ ਜ਼ਿਕਰ ਕਰਿਆ ਕਰਦੀ ਹਾਂ, ਕਿਧਰੇ ਮਜ਼ਹਬ ਦਾ ਝਗੜਾ ਤੇ ਕਿਧਰੇ ਜ਼ਾਤ ਦਾ ਝਗੜਾ, ਕਿਧਰੇ ਹਿੰਦੂ ਸਿੱਖ ਤੇ ਮੁਸਲ ਈਮਾਨ ਦਾ ਝਗੜਾ, ਮੈਨੂੰ ਸ਼ੱਕ ਹੈ ਸੁਰਿੰਦਰ ਉੱਠ ਪੈਣ ਨਾ ਮੁਰਦੇ, ਪਾ ਨਾ ਲੈਣ ਕਿਧਰੇ ਕਬਰਸਤਾਨ ਦਾ ਝਗੜਾ। ਇਹ ਚੀਜ਼ ਪੈਗੰਬਰ ਇਹ ਚੀਜ਼ਾਂ ਕੱਢਦਾ ਹੈ ਦਿਲ ਤੋਂ। ਤੇ ਮੈਂ ਆਪਣੀ ਲਾਈਨ ਵਿੱਚ ਕਿਹਾ ਕਰਦੀ ਹਾਂ ਕਿ ਨਫ਼ਰਤ ਨੂੰ ਹਜ਼ਾਰ ਮੌਕੇ ਦਿਓ, ਕਿ ਉਹ ਪਿਆਰ ਵਿੱਚ ਬਦਲ ਜਾਵੇ, ਮਗਰ ਪਿਆਰ ਨੂੰ ਇੱਕ ਵੀ ਮੌਕਾ ਨਾ ਦਿਓ ਕਿ ਉਹ ਨਫ਼ਰਤ ਵਿੱਚ ਬਦਲ ਜਾਵੇ। ਤੇ ਪੈਗੰਬਰ, ਪੀਰ, ਚਾਹੇ ਕ੍ਰਿਸ਼ਨ ਭਗਵਾਨ ਜੀ ਆਏ, ਹਜ਼ਰਤ ਮੁਹੰਮਦ ਸਾਹਿਬ ਆਏ ਨੇ, ਸ਼੍ਰੀ ਗੁਰੂ ਨਾਨਕ ਪਾਤਸ਼ਾਹ ਆਏ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਨੇ, ਸਾਂਝੀਵਾਲਤਾ ਦਾ ਆ ਕੇ ਹੀ ਸੰਦੇਸ਼ ਦਿੱਤਾ, ਮਾਨਵਤਾ ਦਾ ਸੰਦੇਸ਼ ਦਿੱਤਾ ਕਿ ਪਿਆਰ ਨਾਲ ਰਹੋ, ਮਿਲ ਕੇ ਰਹੋ ਤੇ ਗੁਰੂ ਦੀ ਗੱਲ ਕਰੋ, ਨਿਰੰਕਾਰ ਦੀ, ਅਕਾਲ ਪੁਰਖ ਦੀ, ਖੁਦਾ ਦਾ ਜ਼ਿਕਰ ਕਰੋ। ਤੋ ਮੈਂ ਸਾਹਿਬਜ਼ਾਦਿਆਂ ਦੀ ਧਰਤੀ ਤੇ ਰਹਿੰਦੀ ਹਾਂ, ਉਸ ਧਰਤੀ ਦੀ ਕਣ ਕਣ ਨੂੰ ਮੇਰਾ ਸਜਦਾ ਤੇ ਮੈਂ ਹਮੇਸ਼ਾ ਕਰਦੀ ਰਹੂੰਗੀ। ਤੋ ਮੈਂ ਥੋੜ੍ਹੇ ਕੁ ਦਿਨ ਹੁਣੇ ਲਿਖਿਆ ਸੀ ਗੀਤ ਇੱਕ, ਤੇ ਉਹ ਇੱਕ ਮੈਂ ਤੁਹਾਨੂੰ ਬਹੁਤ ਹੀ ਅਦਬ ਤੇ ਸਤਿਕਾਰ ਨਾਲ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ DC complex ਦੇ ਸਾਹਮਣੇ ਜਿਹੜੀ ਸਟੇਜ ਹੈਗੀ, ਉੱਥੇ ਹਰ ਸਾਲ ਹੀ ਕਾਫੀ ਸਾਲਾਂ ਤੋਂ ਅਸੀਂ ਉੱਥੇ ਕਵੀ ਦਰਬਾਰ ਕਰਦੇ ਆ ਰਹੇ, ਜੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹੁੰਦਾ ਤੇ ਭਾਸ਼ਾ ਵਿਭਾਗ ਵੱਲੋਂ ਹੁੰਦਾ ਗਾ। ਇਸ ਵਾਰ ਵੀ 25 ਤਰੀਕ ਨੂੰ ਹੋ ਰਿਹਾ, 10 ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਨਿਰੋਲ ਸਾਹਿਬਜ਼ਾਦਿਆਂ ਦੀ ਹੀ ਉੱਥੇ ਗੱਲ ਹੋਵੇਗੀ, ਤਾਂ ਜ਼ਰੂਰ ਪਹੁੰਚਣਾ। ਤਾਂ ਇਹ ਮੈਂ ਇੱਕ ਮਹਾਂਪੁਰਸ਼ਾਂ ਦਾ ਕਹਿਣਾ ਆ ਕਿ ਜ਼ਰੂਰ ਇਹੋ ਜਿਹੇ ਕੰਮ 'ਚ ਜਾਣਾ ਚਾਹੀਦਾ ਔਰ ਉਸ ਧਰਤੀ ਤੇ ਜਾ ਕੇ ਨਤਮਸਤਕ ਹੋਣਾ ਸਾਡੀ ਵਡਭਾਗੀ ਹਾਂ, ਕਿਸਮਤ ਵਾਲੀ ਗੱਲ ਆ ਔਰ ਵੱਡੀ ਗੱਲ ਆ। ਤੋ ਗੀਤ ਦੀਆਂ ਦੋ ਕੁ ਲਾਈਨਾਂ ਤੁਹਾਡੀ ਨਜ਼ਰ ਕਰੂੰਗੀ।
ਠੀਕ ਹੈ।
ਨੀ ਕੰਧੇ ਸਰਹੰਦ ਦੀਏ, ਨੀ ਕੰਧੇ ਸਰਹੰਦ ਦੀਏ, ਹਾਏ ਕੀ ਕਹਿਰ ਕਮਾਇਆ ਨੀ, ਨਿੱਕੀਆਂ ਜਿੰਦਾਂ ਨੂੰ ਵੈਰ ਨੇ ਆਪਣੇ ਵਿੱਚ ਲੁਕਾਇਆ ਨੀ, ਆਪਣੇ ਵਿੱਚ ਲੁਕਾਇਆ ਨੀ, ਆਪਣੇ ਵਿੱਚ ਲੁਕਾਇਆ ਨੀ। ਮੇਰਾ ਨਾ ਕੋਈ ਕਸੂਰ ਵੇ ਲੋਕੋ, ਮੈਂ ਹੋ ਗਈ ਮਜਬੂਰ ਵੇ ਲੋਕੋ, ਮੇਰਾ ਨਾ ਕੋਈ ਕਸੂਰ ਵੇ ਲੋਕੋ, ਮੈਂ ਹੋ ਗਈ ਮਜਬੂਰ ਵੇ ਲੋਕੋ। ਪੱਥਰ ਹੋ ਗਈ ਸੀ ਮੈਂ ਸੁਣ ਲਓ, ਪੱਥਰ ਹੋ ਗਈ ਸੀ ਮੈਂ ਸੁਣ ਲਓ, ਦਿਲ ਵਿੱਚ ਦਰਦ ਛੁਪਾਇਆ ਨੀ। ਇਹ ਨਾ ਗਾਣਾ ਬਹੁਤ ਔਖਾ ਗਾ, ਗਲ ਭਰ ਜਾਂਦਾ ਗਾ, ਦਿਲ ਭਰ ਜਾਂਦਾ, ਉਹ ਜਿਹੜੀ ਚੀਜ਼ ਹੈਗੀ ਉਹ ਅੱਖਾਂ ਦੇ ਸਾਹਮਣੇ ਆ ਜਾਂਦੀ ਹੈਗੀ। ਇੱਕ ਵੈਸੇ ਹੀ ਗਾਣਾ ਬਹੁਤ ਮੁਸ਼ਕਿਲ ਹੈਗਾ, ਤੋ ਮੈਂ ਗਾ ਤਾਂ ਨਹੀਂ ਪਾਉਂਗੀ, ਚਲੋ ਇੱਕ ਲਾਈਨ ਹੋਰ ਸੁਣਾ ਦਿੰਦੀ ਹੈਗੀ।
ਦਿਲ ਵਿੱਚ ਦਰਦ ਛੁਪਾਇਆ ਨੀ, ਨੀ ਕੰਧੇ ਸਰਹੰਦ ਦੀਏ, ਨੀ ਕੰਧੇ ਸਰਹੰਦ ਦੀਏ, ਹਾਏ ਕੀ ਕਹਿਰ ਕਮਾਇਆ ਨੀ। ਨਿੱਕੀਆਂ ਜਿੰਦਾਂ ਨੂੰ ਵੈਰ ਨੇ, ਨਿੱਕੀਆਂ ਜਿੰਦਾਂ ਨੂੰ ਵੈਰ ਨੇ, ਆਪਣੇ ਵਿੱਚ ਲੁਕਾਇਆ ਨੀ, ਆਪਣੇ ਵਿੱਚ ਲੁਕਾਇਆ ਨੀ, ਆਪਣੇ ਵਿੱਚ ਲੁਕਾਇਆ ਨੀ। ਲਾਸਟ ਵਾਲਾ ਕਹੂੰਗੀ। ਮੁਗਲਾਂ ਨੂੰ ਜਦ ਰਹਿਮ ਨ ਆਇਆ, ਮੁਗਲਾਂ ਨੂੰ ਤਾਂ ਰਹਿਮ ਨ ਆਇਆ, ਹਾ ਦਾ ਨਾਰਾ ਨਵਾਬ ਨੇ ਲਾਇਆ, ਹਾ ਦਾ ਨਾਰਾ ਨਵਾਬ ਨੇ ਲਾਇਆ। ਸੁਰਿੰਦਰ ਕੰਬਿਆ ਹੱਥ ਸੀ ਮੇਰਾ, ਸੁਰਿੰਦਰ ਕੰਬਿਆ ਹੱਥ ਸੀ ਮੇਰਾ, ਜਦ ਲਿਖ ਕੇ ਹਾਲ ਸੁਣਾਇਆ ਨੀ, ਨੀ ਕੰਧੇ ਸਰਹੰਦ ਦੀਏ, ਨੀ ਕੰਧੇ ਸਰਹੰਦ ਦੀਏ, ਹਾਏ ਕੀ ਕਹਿਰ ਕਮਾਇਆ ਨੀ। ਨਿੱਕੀਆਂ ਜਿੰਦਾਂ ਨੂੰ ਵੈਰ ਨੇ, ਨਿੱਕੀਆਂ ਜਿੰਦਾਂ ਨੂੰ ਵੈਰ ਨੇ, ਆਪਣੇ ਵਿੱਚ ਲੁਕਾਇਆ ਨੀ, ਆਪਣੇ ਵਿੱਚ ਲੁਕਾਇਆ ਨੀ, ਆਪਣੇ ਵਿੱਚ ਲੁਕਾਇਆ ਨੀ। ਉਂਝ ਬਥੇਰਾ ਗਾ ਲਈਦਾ ਗਾ, ਪਰ ਇਹ ਚੀਜ਼ ਜਿਹੜੀ ਗਾਉਣੀ ਹੈਗੀ ਬੜੀ ਮੁਸ਼ਕਿਲ ਹੈਗੀ, ਕਿਉਂਕਿ ਹੰਝੂ ਆਪ ਮੁਹਾਰੇ ਅੰਦਰ ਗਿਰਦੇ ਨੇ, ਜਦੋਂ ਅੰਦਰ ਗਿਰਦੇ ਨੇ ਤੇ ਗਲ ਭਰ ਜਾਂਦਾ ਗਾ।
ਵਾਹਿਗੁਰੂ ਜੀ ਕਾ ਖਾਲਸਾ।
ਤੋ ਮੇਰੇ ਲਈ ਇੰਨੀ ਸ਼ਰਧਾਂਜਲੀ ਹੈ ਸਾਹਿਬਜ਼ਾਦਿਆਂ ਨੂੰ, ਤੋ ਨਹੀਂ ਗਾ ਪਾਈ। ਮੈਂ ਗੁਸਤਾਖੀ ਚਾਹੁੰਦੀ ਹਾਂ, ਕਿਉਂਕਿ ਮੇਰੇ ਅੰਦਰ ਇੱਕ ਤਕਲੀਫ ਹੋ ਜਾਂਦੀ ਹੈ, ਇੱਕ ਦਰਦ ਹੋ ਜਾਂਦਾ ਗਾ, ਉਹ ਮਹਿਸੂਸ ਕਰਦੀ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਸਿੰਘ ਰਾਓ ਜੀ ਆਪਣੀ ਰਚਨਾ ਲੈ ਕੇ ਆਉਣਗੇ। ਮੈਂ ਬੇਨਤੀ ਕਰਾਂ, ਸਾਡੇ ਦੋ ਚਾਰ ਕੁ ਸਾਥੀ ਰਹਿ ਗਏ ਆ ਜਿਨ੍ਹਾਂ ਦੀਆਂ ਰਚਨਾਵਾਂ ਆਪਾਂ ਸਾਂਝੀਆਂ ਕਰਨੀਆਂ ਜੇ, ਤੇ ਉਧਰ ਸਾਥੀ ਲੰਗਰ ਲੈ ਕੇ ਵੀ ਆ ਗਏ ਆ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇੰਨਾ ਕੁ ਆਪਾਂ ਅੱਜ ਟਾਈਮ ਜ਼ਰੂਰ ਕੱਢ ਲਈਏ, ਥੋੜ੍ਹਾ ਜਿਹਾ ਸਾਥ ਦਿਓ ਤੇ ਸਾਰਿਆਂ ਨੂੰ ਸੁਣ ਕੇ ਆਪਾਂ ਫਿਰ ਲੰਗਰ ਛਕ ਕੇ ਸਾਰੇ ਕੋਈ ਇਕੱਠੇ।
ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰਚਨਾ ਜੀ। ਚੱਲੇ ਦਾਦੀਏ ਜੜ ਜ਼ੁਲਮ ਦੀ ਮਿਟਾਉਣ ਨੂੰ, ਚੱਲੇ ਦਾਦੀਏ ਜੜ ਜ਼ੁਲਮ ਦੀ ਮਿਟਾਉਣ ਨੂੰ, ਸਿੱਖੀ ਵਾਲਾ ਮਹਿਲ ਇੱਕ ਨਵਾਂ ਬਣਾਉਣ ਨੂੰ, ਚੱਲੇ ਦਾਦੀਏ ਜੜ੍ਹ ਜ਼ੁਲਮ ਦੀ ਮਿਟਾਉਣ ਨੂੰ। ਕਰ ਲੈ ਪਿਆਰ, ਅਸੀਂ ਮੁੜ ਕੇ ਨਾ ਆਉਣਾ ਏ। ਦਾਦੀਏ ਨੀ ਲਾਲਾਂ ਝੰਡਾ ਸਿੱਖੀ ਦਾ ਚਲਾਉਣਾ ਏ। ਬੋਲਾਂਗੇ ਜੈਕਾਰੇ ਸੁੱਤੀ ਕੌਮ ਜਗਾਉਣ ਨੂੰ। ਚੱਲੇ ਦਾਦੀਏ ਜੜ੍ਹ ਜ਼ੁਲਮ ਦੀ ਮਿਟਾਉਣ ਨੂੰ। ਪੱਕੀਆਂ ਕਰ ਜਾਣੀਆਂ ਕੰਧਾਂ ਸਿੱਖੀ ਦੀਆਂ ਕੱਚੀਆਂ, ਹਿੱਲਣੀਆਂ ਨੀ ਜੁਗਾਂ ਤੱਕ ਨੀਹਾਂ ਐਸੀਆਂ ਰੱਖੀਆਂ। ਨੀਂਹ ਕਰਨੀ ਮਜ਼ਬੂਤ ਵੱਡੇ ਮਹਿਲ ਟਿਕਾਉਣ ਨੂੰ। ਚੱਲੇ ਦਾਦੀਏ ਜੜ੍ਹ ਜ਼ੁਲਮ ਦੀ ਮਿਟਾਉਣ ਨੂੰ। ਚੱਲੇ ਦਾਦੀਏ ਜੜ੍ਹ ਜ਼ੁਲਮ ਦੀ ਮਿਟਾਉਣ ਨੂੰ। ਭਰ ਅੰਦਰ ਜੋਸ਼ ਗੱਲਾਂ ਦਾਦੇ ਦੀਆਂ ਸੁਣਾ ਕੇ, ਰੱਖ ਦਾਂਗੇ ਕਚਹਿਰੀ ਅਸੀਂ ਸੂਬੇ ਦੀ ਹਿਲਾ ਕੇ। ਕੋਈ ਛੱਡਾਂਗੇ ਨਾ ਥਾਂ ਉਹਦੇ ਸਿਰ ਛੁਪਾਉਣ ਨੂੰ। ਚੱਲੇ ਦਾਦੀਏ ਜੜ੍ਹ ਜ਼ੁਲਮ ਦੀ ਮਿਟਾਉਣ ਨੂੰ। ਚੱਲੇ ਦਾਦੀਏ ਜੜ੍ਹ ਜ਼ੁਲਮ ਦੀ ਮਿਟਾਉਣ ਨੂੰ। ਰੌ ਪਾ ਗਏ ਸ਼ਹੀਦੀ ਲਾਲ ਬੋਲ ਪੁਗਾ ਗਏ, ਨੀਹਾਂ ਵਿੱਚ ਦੋਵੇਂ ਸਰੀਰ ਤਿਆ ਗਏ। ਅੱਖ ਯਾਦ ਕਰ ਰੋਵੇ, ਅੱਖ ਯਾਦ ਕਰ ਰੋਵੇ, ਕਰੇ ਨਾ ਦਿਲ ਸੁਣਾਉਣ ਨੂੰ। ਚੱਲੇ ਦਾਦੀਏ ਜੜ੍ਹ ਜ਼ੁਲਮ ਦੀ ਮਿਟਾਉਣ ਨੂੰ। ਚੱਲੇ ਦਾਦੀਏ ਜੜ੍ਹ ਜ਼ੁਲਮ ਦੀ ਮਿਟਾਉਣ ਨੂੰ। ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਬਹੁਤ ਵਧੀਆ ਜੀ। ਸਰਬਜੀਤ ਸਿੰਘ ਜੀ ਜਿਹੜੀ ਆਪਣੇ ਚੈਨਲ ਦੇ ਰਾਹੀਂ ਸਾਰੇ ਪ੍ਰੋਗਰਾਮਾਂ ਨੂੰ ਰਿਕਾਰਡ ਕਰਕੇ ਤੇ ਸਾਡੇ ਤੱਕ ਪਹੁੰਚਾਉਂਦੇ ਆ, ਸੋ ਆਪਣੀ ਰਚਨਾ ਵੀ ਆਪਣੀ ਪੇਸ਼ ਕਰਨਗੇ ਸਰਬਜੀਤ ਸਿੰਘ ਜੀ।